ਅਮਰੀਕਾ ਸਰਕਾਰ ਵੱਲੋਂ ਲਗਾਤਾਰ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ। ਇੱਕ ਤੋਂ ਬਾਅਦ ਇੱਕ ਜਹਾਜ਼ ਪੰਜਾਬ ਦੀ ਧਰਤੀ ਤੇ ਉਤਾਰੇ ਜਾ ਰਹੇ ਨੇ। ਹੁਣ ਤੱਕ 377 ਭਾਰਤੀ ਅਮਰੀਕਾ ਦੇ ਵੱਲੋਂ ਡਿਪੋਰਟ ਕਰ ਦਿੱਤੇ, ਪਰ ਹੁਣ ਜੋ ਭਾਰਤੀਆਂ ਨੂੰ ਡਿਪੋਰਟ ਕੀਤਾ ਜਾਵੇਗਾ ਤਾਂ ਉਹ ਸਿੱਧੇ ਪੰਜਾਬ ਜਾਂ ਭਾਰਤ ਨਹੀਂ ਆਉਣਗੇ, ਬਲਕਿ ਕੋਸਟਾਰੀਕਾ ਦੇ ਵਿੱਚ ਰਹਿਣਗੇ। ਤੇ ਨਾਲ ਪਨਾਮਾ ਸਰਕਾਰ ਦੇ ਵੱਲੋਂ ਵੀ ਇਹ ਐਲਾਨ ਕਰ ਦਿੱਤਾ, ਭਾਰਤੀ ਦੂਤਾਵਾਸ ਨੂੰ ਇਹ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਡਿਪੋਰਟ ਹੋਏ ਸੀ ਭਾਰਤੀ, ਹੁਣ ਹੋਰ ਜਿਹੜੇ ਕੀਤੇ ਜਾ ਰਹੇ ਨੇ, ਉਹਨਾਂ ਨੂੰ ਪਨਾਮਾ ਦੇ ਇੱਕ ਹੋਟਲ ਦੇ ਵਿੱਚ ਰੱਖਿਆ ਗਿਆ। ਸਾਰੀਆਂ ਸੁਵਿਧਾਵਾਂ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਸਾਰੇ ਸੁਰੱਖਿਅਤ ਨੇ। ਤਾਂ ਪਨਾਮਾ ਸਰਕਾਰ ਦੇ ਵੱਲੋਂ ਭਾਰਤੀਆਂ ਨੂੰ ਇੱਕ ਹੋਟਲ ਦੇ ਵਿੱਚ ਰੱਖਿਆ ਗਿਆ ਤੇ ਅੱਜ ਭਾਰਤੀ ਦੂਤਾਵਾਸ ਨੂੰ ਇਹ ਜਾਣਕਾਰੀ ਦਿੱਤੀ ਆ ਕਿ ਸਾਰੇ ਭਾਰਤੀ ਸੁਰੱਖਿਅਤ ਨੇ। ਤਾਂ ਲਗਾਤਾਰ ਡਿਪੋਰਟ ਕੀਤੇ ਜਾ ਰਹੇ ਨੇ ਅਮਰੀਕਾ ਦੇ ਵੱਲੋਂ ਗੈਰ ਕਾਨੂੰਨੀ ਢੰਗ ਦੇ ਨਾਲ ਜੋ ਅਮਰੀਕਾ ਦੇ ਵਿੱਚ ਦਾਖਲ ਹੋਏ ਸੀ। ਤਾਂ ਹੁਣ ਕੋਸਟਾਰੀਕਾ ਦੇ ਰਾਸ਼ਟਰਪਤੀ ਰੋਡਰੀਗੋ ਚਾਵੇਸ ਰੋਬਲਸ ਦੇ ਦਫ਼ਤਰ ਦੇ ਵੱਲੋਂ ਇੱਕ ਜਾਰੀ ਕੀਤੇ ਬਿਆਨ ਦੇ ਅਨੁਸਾਰ 200 ਪ੍ਰਵਾਸੀਆਂ ਦਾ ਪਹਿਲਾ ਬੈਚ ਬੁੱਧਵਾਰ ਨੂੰ ਇੱਕ ਵਪਾਰਿਕ ਉਡਾਨ ਦੇ ਰਾਹੀਂ ਜੁਆਨ ਸੈਂਟਾ ਮਾਰੀਆ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਉੱਤੇ ਪਹੁੰਚੇਗਾ। ਬਿਆਨ ਦੇ ਵਿੱਚ ਇਹ ਵੀ ਕਿਹਾ ਕਿ ਕੋਸਟਾਰੀਕਾ ਸਰਕਾਰ ਨੇ 200 ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਉਹਨਾਂ ਦੇ ਦੇਸ਼ ਵਾਪਸ ਭੇਜਣ ਦੇ ਵਿੱਚ ਅਮਰੀਕਾ ਨਾਲ ਸਹਿਯੋਗ ਕਰਨ ਤੇ ਸਹਿਮਤੀ ਪ੍ਰਗਟਾਈ ਹੈ। ਇਹ ਲੋਕ ਮੱਧ ਏਸ਼ੀਆਈ ਦੇਸ਼ਾਂ ਅਤੇ ਭਾਰਤ ਤੋਂ ਨੇ। ਬਿਆਨ ਦੇ ਵਿੱਚ ਇਹ ਨਹੀਂ ਦੱਸਿਆ ਗਿਆ ਕਿ ਉਹਨਾਂ ਵਿੱਚੋਂ ਕਿੰਨੇ ਭਾਰਤ ਤੋਂ ਨੇ। ਪ੍ਰਵਾਸੀਆਂ ਨੂੰ ਉਹਨਾਂ ਦੇ ਮੂਲ ਦੇਸ਼ਾਂ ਤੱਕ ਪਹੁੰਚਾਉਣ ਲਈ ਇੱਕ ਪੁਲ ਦਾ ਕੰਮ ਕਰੇਗਾ ਕੋਸਟਾਰੀਕਾ। ਟਰੰਪ ਪ੍ਰਸ਼ਾਸਨ ਦੇ ਗੈਰ ਕਾਨੂੰਨੀ ਪ੍ਰਵਾਸੀਆਂ ਵਿਰੁੱਧ ਸਖਤ ਕਾਰਵਾਈ ਦੌਰਾਨ ਕੁੱਲ 377 ਜਿਹੜੇ ਨੇ ਭਾਰਤੀ ਹੁਣ ਤੱਕ ਡਿਪੋਰਟ ਹੋ ਕੇ ਭਾਰਤ ਪਹੁੰਚ ਚੁੱਕੇ, ਜਿਨ੍ਹਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਨੌਜਵਾਨ ਵੀ ਸੀ, ਜੋ ਹੁਣ ਆਪਣੇ ਆਪ ਨੂੰ ਇਸ ਠੱਗਿਆ ਮਹਿਸੂਸ ਕਰ ਰਹੇ ਨੇ ਕਿਉਂਕਿ ਏਜੰਟਾਂ ਦੇ ਵੱਲੋਂ ਉਹਨਾਂ ਦੇ ਨਾਲ ਧੋਖਾਧੜੀ ਕੀਤੀ ਗਈ। ਪਰ ਹੁਣ ਜਿਹੜਾ ਕੋਸਟਾਰੀਕਾ ਦੇ ਵਿੱਚ ਵੀ ਉਹ ਡਿਪੋਰਟ ਹੋਏ ਭਾਰਤੀ ਰਹਿਣਗੇ ਤੇ ਨਾਲ ਹੀ ਪਨਾਮਾ ਦੇ ਇੱਕ ਹੋਟਲ ਦੇ ਵਿੱਚ ਵੀ ਕਈ ਭਾਰਤੀ ਨੇ ਜੋ ਕਿ ਹੋਟਲ ਦੇ ਵਿੱਚ ਸੁਰੱਖਿਅਤ ਨੇ। ਪਨਾਮਾ ਸਰਕਾਰ ਦੇ ਵੱਲੋਂ ਇਹ ਜਾਣਕਾਰੀ ਭਾਰਤੀ ਦੂਤਾਵਾਸ ਨੂੰ ਦਿੱਤੀ ਗਈ ਆ। ਤਾਂ ਜੋ ਡਿਪੋਰਟ ਹੋ ਕੇ ਅਮਰੀਕਾ ਤੋਂ ਭਾਰਤ ਆਏ ਨੇ ਜਾਂ ਪੰਜਾਬ ਆਏ ਨੇ, ਹਰਿਆਣਾ ਆਏ ਨੇ, ਹਿਮਾਚਲ, ਜੰਮੂ ਕਸ਼ਮੀਰ, ਗੁਜਰਾਤ, ਉੱਤਰ ਪ੍ਰਦੇਸ਼, ਮਹਾਰਾਸ਼ਟਰ ਦੇ ਜਿਹੜੇ ਨੌਜਵਾਨ ਇਹਨਾਂ ਦੇ ਵਿੱਚ ਸ਼ਾਮਲ ਸੀ, ਤਾਂ ਉਹ ਹੁਣ ਆਪਣੀ ਜ਼ਿੰਦਗੀ ਕਿਸ ਤਰੀਕੇ ਨਾਲ ਬਸਰ ਕਰਨਗੇ? ਆਖਰ ਸਰਕਾਰਾਂ ਉਹਨਾਂ ਦੇ ਲਈ ਕੀ ਉਪਰਾਲੇ ਕਰਨਗੀਆਂ? ਕਿਉਂਕਿ ਸਿੱਧੇ ਤੌਰ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬੀਤੇ ਦਿਨ ਕਿਹਾ ਸੀ ਕਿ ਜੇਕਰ ਤੁਸੀਂ ਗੋਰਿਆਂ ਦੇ ਕੋਲ ਹੀ ਜਾਣਾ ਸੀ ਪੰਜਾਬ, ਫੇਰ ਭਾਰਤ ਦੇ ਵਿੱਚ ਜਦੋਂ ਗੋਰੇ ਸੀ ਉਹਨਾਂ ਨੂੰ ਇੱਥੋਂ ਕੱਢਣ ਦੀ ਕੀ ਲੋੜ ਸੀ? ਕਹਿੰਦੇ ਸਾਡੇ ਐਡੇ ਐਡੇ ਯੋਧੇ ਸ਼ਹੀਦ ਆਜਮ ਸ਼ਹੀਦ ਭਗਤ ਸਿੰਘ, ਕਰਤਾਰ ਸਰਾਭਾ, ਰਾਜਗੁਰੂ ਸੁਖਦੇਵ ਜਿਹੜੇ ਨੇ ਉਹ ਫਾਂਸੀਆਂ ਦੇ ਰੱਸੇ ਚੁੰਮ ਗਏ। ਗੋਰਿਆਂ ਨੂੰ ਕੱਢਣ ਦੇ ਵਾਸਤੇ, ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਉਹਨਾਂ ਨੇ ਕੁਰਬਾਨੀਆਂ ਦੇਤੀਆਂ। ਤੁਸੀਂ ਕਹਿੰਦੇ ਫੇਰ ਜਾ ਜਾ ਕੇ ਗੋਰਿਆਂ ਦੇ ਕੋਲ ਬੈਠਦੇ ਹੋ, ਤੁਸੀਂ ਫੇਰ ਗੋਰਿਆਂ ਦੇ ਦੇਸ਼ਾਂ ਦੇ ਵਿੱਚ ਜਾਂਦੇ ਹੋ। ਕਹਿੰਦੇ ਜੇ ਗੋਰਿਆਂ ਕੋਲ ਜਾਣਾ ਸੀ ਫਿਰ ਇਹਨਾਂ ਨੂੰ ਇੱਥੇ ਹੀ ਰੱਖ ਲੈਂਦੇ ਭਾਰਤ ਦੇ ਵਿੱਚ ਹੀ, ਫਿਰ ਆਜ਼ਾਦ ਕਰਵਾਉਣ ਦੀ ਕੀ ਲੋੜ ਸੀ ਦੇਸ਼ ਨੂੰ? ਤਾਂ ਫਿਰ ਇਸ ਤੋਂ ਸਿੱਧ ਹੁੰਦਾ, ਇਸ ਤੋਂ ਸਾਫ਼ ਹੁੰਦਾ ਕਿ ਆਖਰ ਸਰਕਾਰਾਂ ਜਿਹੜੀਆਂ ਨੇ ਸਿੱਧੇ ਤੌਰ ਦੇ ਉੱਤੇ ਉਹਨਾਂ ਨੌਜਵਾਨਾਂ ਦੀ ਗਲਤੀ ਕੱਢ ਰਹੇ ਹਾਂ, ਕਿਉਂਕਿ ਗਲਤੀ ਵਾਕਈ ਉਹਨਾਂ ਨੌਜਵਾਨਾਂ ਦੀ ਵੀ ਹੈ ਤੇ ਨਾਲ ਹੀ ਸਭ ਤੋਂ ਵੱਡੀ ਗਲਤੀ ਉਹਨਾਂ ਦੀ ਆ ਜੋ ਏਜੰਟ ਇਹਨਾਂ ਭੋਲੇ ਭਾਲੇ ਨੌਜਵਾਨਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਜਾਂ ਫਿਰ ਇਹਨਾਂ ਨੂੰ ਬਰਗਲਾ ਕੇ ਜਾਂ ਫਿਰ ਇਹਨਾਂ ਨੂੰ ਵੱਡੀਆਂ ਵੱਡੀਆਂ ਗੱਲਾਂ ਦੇ ਵਿੱਚ ਲਿਆ ਕੇ ਇਹ ਕਹਿ ਦਿੰਦੇ ਨੇ ਕਿ ਚਲੋ ਤੁਹਾਨੂੰ 7 ਦਿਨਾਂ ਦੇ ਵਿੱਚ ਅਮਰੀਕਾ ਪਹੁੰਚਾ ਦਾਂਗੇ, ਤੁਹਾਨੂੰ ਇੱਥੋਂ ਸਿੱਧਾ ਤੁਹਾਨੂੰ ਇੱਥੇ ਪਹੁੰਚਾਵਾਂਗੇ, ਇੱਥੋਂ ਤੁਹਾਨੂੰ ਇੱਥੇ ਪਹੁੰਚਾਵਾਂਗੇ। ਤਾਂ ਨੌਜਵਾਨ ਵੱਡੇ ਸੁਪਨੇ ਸਿਰਜ ਲੈਂਦੇ ਨੇ, ਪਰ ਆਖਰਕਾਰ ਨੌਜਵਾਨਾਂ ਦੇ ਨਾਲ ਫਿਰ ਧੋਖਾ ਹੁੰਦਾ, ਰਸਤੇ ਦੇ ਵਿੱਚ ਉਹਨਾਂ ਦੇ ਨਾਲ ਤਸ਼ੱਦਦ ਹੁੰਦੀ ਆ, ਕੁੱਟਮਾਰ ਹੁੰਦੀ ਆ, ਪਾਸਪੋਰਟ ਖੋਹ ਲਏ ਜਾਂਦੇ ਨੇ। ਤਾਂ ਫਿਰ ਜੰਗਲਾਂ ਦੇ ਵਿੱਚ ਦੀ ਉਹਨਾਂ ਨੂੰ ਬੜੇ ਔਖੇ ਰਸਤਿਆਂ ਦੇ ਰਾਹੀਂ ਜਾਣਾ ਪੈਂਦਾ, ਜੋ ਕਈ ਵੀਡੀਓ ਸਾਹਮਣੇ ਆਈਆਂ ਨੇ ਇਸ ਦੇ ਵਿੱਚ। ਤਾਂ ਕਈ ਵੀਡੀਓ ਸਾਹਮਣੇ ਆਈਆਂ ਨੇ ਜਿਨ੍ਹਾਂ ਦੇ ਵਿੱਚ ਅਜਿਹੀਆਂ ਵੀਡੀਓ ਵੀ ਨੇ ਜਿਨ੍ਹਾਂ ਨੂੰ ਦੇਖ ਕੇ ਹਰ ਕਿਸੇ ਦੇ ਰੌਂਗਟੇ ਖੜੇ ਹੋ ਜਾਂਦੇ ਨੇ, ਕਿਸ ਤਰੀਕੇ ਦੇ ਨਾਲ ਇਹ ਨੌਜਵਾਨ ਜਿਹੜੇ ਆਪਣੇ ਰੁਜ਼ਗਾਰ ਦੇ ਲਈ, ਆਪਣੇ ਸੁਨਹਿਰੀ ਭਵਿੱਖ ਦੇ ਲਈ ਆਪਣੇ ਸਰੀਰ ਦੇ ਉੱਤੇ ਇੰਨਾ ਜਿਹੜਾ ਤਪਸ ਹੰਢਾ ਕੇ ਫਿਰ ਜਿਹੜੇ ਅੱਗੇ ਵੱਲ ਜਾਂਦੇ ਨੇ, ਅਮਰੀਕਾ ਤੱਕ ਪਹੁੰਚਦੇ ਨੇ, ਪਰ ਅਮਰੀਕਾ ਜਦੋਂ ਪਹੁੰਚੇ ਉਸੇ ਵੇਲੇ ਇਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ, ਉਸ ਤੋਂ ਬਾਅਦ ਇਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਂਦਾ। ਤਾਂ ਇੱਕ ਪਾਸੇ ਤਾਂ ਅਮਰੀਕਾ ਸਰਕਾਰ ਦੇ ਵੱਲੋਂ ਲਗਾਤਾਰ ਡਿਪੋਰਟ ਕੀਤਾ ਜਾ ਰਿਹਾ, ਪਰ ਦੂਜੇ ਪਾਸੇ ਅਮਰੀਕਾ ਸਰਕਾਰ ਹੋਰ ਵੀ ਸਖਤ ਨਜ਼ਰ ਆ ਰਹੀ ਆ, ਕਿਉਂਕਿ ਜੋ ਭਾਰਤ ਨੂੰ ਫੰਡ ਦਿੱਤਾ ਜਾਂਦਾ ਸੀ ਉਹ ਫੰਡ ਦੇ ਉੱਤੇ ਵੀ ਰੋਕ ਲਗਾ ਦਿੱਤੀ ਗਈ ਆ। ਤਾਂ ਕਾਨੂੰਨੀ ਪ੍ਰਕਿਰਿਆ ਜਿਹੜੀ ਆ, ਜਿਹੜੇ ਵਿਦਿਆਰਥੀ ਨੇ ਉੱਥੇ ਜਾਂਦੇ ਨੇ ਅਮਰੀਕਾ ਦੇ ਵਿੱਚ, ਕਾਨੂੰਨ ਦਾ ਸਹਾਰਾ ਲੈਂਦੇ ਨੇ, ਉਹ ਕਾਨੂੰਨ ਦਾ ਸਹਾਰਾ ਵੀ ਹੁਣ ਨਹੀਂ ਲੈ ਸਕਣਗੇ। ਤਾਂ ਇਹ ਵੀ ਟਰੰਪ ਸਰਕਾਰ ਦੇ ਵੱਲੋਂ ਐਕਸ਼ਨ ਲਿਆ ਗਿਆ। ਤਾਂ ਹੁਣ ਅਮਰੀਕਾ ਦੇ ਵਿੱਚ ਜੇਕਰ ਕੋਈ ਜਾਣਾ ਚਾਹੁੰਦਾ ਇੱਕ ਨੰਬਰ ਦੇ ਵਿੱਚ ਜਾਵੇ, ਜੇਕਰ ਕੋਈ 2 ਨੰਬਰ ਦੇ ਵਿੱਚ ਜਾਣ ਦੀ ਸੋਚ ਰਿਹਾ ਤਾਂ ਉਹ ਇਹ ਗਲਤੀ ਨਾ ਕਰੇ, ਕਿਉਂਕਿ ਤੁਹਾਡਾ 40-50 ਲੱਖ ਰੁਪਇਆ ਖਰਾਬ ਹੀ ਹੋਣਾ ਤੇ ਇਹ ਵੀ ਨਹੀਂ ਪਤਾ ਕਿ ਤੁਹਾਨੂੰ ਡਿਪੋਰਟ ਕਰਕੇ ਭਾਰਤ ਭੇਜਣ ਜਾਂ ਫਿਰ ਉੱਥੇ ਅਮਰੀਕਾ ਦੀਆਂ ਜੇਲ੍ਹਾਂ ਦੇ ਵਿੱਚ ਤੁਹਾਨੂੰ ਸਾਰੀ ਉਮਰ ਦੇ ਲਈ ਰੱਖਿਆ ਜਾਵੇ। ਤਾਂ ਅਮਰੀਕਾ ਸਰਕਾਰ ਦੇ ਵੱਲੋਂ ਤਾਂ ਡਿਪੋਰਟ ਕੀਤੇ ਜਾ ਰਹੇ ਨੇ, ਪਰ ਹੁਣ ਉਧਰ ਪਨਾਮਾ ਦੇ ਹੋਟਲ ਦੇ ਵਿੱਚ ਭਾਰਤੀਆਂ ਨੂੰ ਰੱਖਿਆ ਜਾ ਰਿਹਾ, ਦੂਜੇ ਪਾਸੇ ਕੋਸਟਾਰੀਕਾ ਦੇ ਵੱਲੋਂ ਵੀ ਜਿਹੜੇ ਨੇ ਡਿਪੋਰਟ ਹੋਏ ਭਾਰਤੀਆਂ ਨੂੰ ਰੱਖਿਆ ਜਾ ਰਿਹਾ। ਆਖਰ ਕਦੋਂ ਤੱਕ ਇਹ ਸਿਲਸਿਲਾ ਚੱਲਦਾ, ਕਿਉਂਕਿ ਦੋ ਦੇਸ਼ਾਂ ਦੇ ਵਿਚਕਾਰ ਜਿਹੜੀ ਆ ਇਹ ਇੱਕ ਤਲਖੀ ਜ਼ਰੂਰ ਵਧੀ ਆ। ਜਿਸ ਤਰੀਕੇ ਨਾਲ ਪਹਿਲਾਂ ਕੈਨੇਡਾ ਦੇ ਵਿੱਚ ਜੋ ਇੱਕ ਹਰਦੀਪ ਸਿੰਘ ਨਿੱਜਰ ਦਾ ਕਤਲ ਹੁੰਦਾ, ਉਸ ਤੋਂ ਬਾਅਦ ਭਾਰਤ ਤੇ ਕੈਨੇਡਾ ਦੇ ਕਾਫੀ ਜ਼ਿਆਦਾ ਰਿਸ਼ਤਿਆਂ ਦੇ ਵਿੱਚ ਤਣਾਅ ਆ ਜਾਂਦਾ। ਉਸੇ ਤਰੀਕੇ ਦੇ ਨਾਲ ਹੁਣ ਜਦੋਂ ਅਮਰੀਕਾ ਦੇ ਵੱਲੋਂ ਡਿਪੋਰਟ ਕੀਤੇ ਨੇ ਭਾਰਤੀਆਂ ਨੂੰ, ਡਿਪੋਰਟ ਕਰਨ ਤੋਂ ਬਾਅਦ ਅਮਰੀਕਾ ਤੇ ਭਾਰਤ ਦੇ ਵਿਚਾਲੇ ਕਾਫੀ ਜ਼ਿਆਦਾ ਰਿਸ਼ਤਿਆਂ ਦੇ ਵਿੱਚ ਦਰਾੜ ਪੈ ਗਈ। ਆਖਰ ਇਹ ਦਰਾੜ ਕਦੋਂ ਤੱਕ ਭਰਦੀ ਆ, ਇਹ ਦੇਖਣ ਵਾਲੀ ਗੱਲ ਰਹੇਗੀ।